ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਅੱਜ ਦੀ ਵੀਡੀਓ ਬਹੁਤ ਹੀ ਵਧੀਆ ਵੀਡੀਓ, ਬਹੁਤ ਖਾਸ ਵੀਡੀਓ ਉਹਨਾਂ ਭੈਣਾਂ ਲਈ ਜਿਨ੍ਹਾਂ ਦੀ ਸਕਿਨ ਡੈੱਡ ਹੋ ਚੁੱਕੀ ਹੈ, ਜਿਨ੍ਹਾਂ ਦੇ ਇੱਥੇ ਨਾ ਕਾਲੇ ਕਾਲੇ ਧੱਬੇ ਪੈ ਜਾਂਦੇ ਆ, ਕਈ ਵਾਰ ਮੈਲ ਜੰਮ ਜਾਂਦੀ ਹੈ, ਉਹ ਨਹੀਂ ਰਿਮੂਵ ਹੁੰਦੀ ਹੈਗੀ ਤੇ ਮਤਲਬ ਕਿ ਕਾਫੀ ਚਮਕ ਨਹੀਂ ਆਉਂਦੀ ਚਿਹਰੇ ਵਿੱਚ, ਜਦੋਂ ਵੀ ਆਪਾਂ ਮੇਕਅਪ ਕਰਨੇ ਆ ਚਮਕ ਨਹੀਂ ਆਉਂਦੀ ਹੈਗੀ ਚਿਹਰੇ ਵਿੱਚ, ਹਨਾ। ਤੇ ਬਹੁਤ ਸਾਰੀਆਂ ਮੁਸ਼ਕਲਾਂ ਜਿਵੇਂ ਡਰਾਈ ਸਕਿਨ ਹੁੰਦੀ ਹੈ, ਸੈਂਸਿਟਿਵ ਸਕਿਨ ਹੁੰਦੀ ਹੈ, ਉਹਨਾਂ ਵਾਸਤੇ ਇੱਕ ਹੀ scrub ਹੈ ਜਿਹੜਾ ਮੈਂ ਇਸਤੇਮਾਲ ਕਰਦੀ ਹਾਂ, ਜਿਹੜਾ ਮੈਨੂੰ ਵਧੀਆ ਲੱਗਦਾ ਹੈ, ਜਿਹੜਾ ਮੇਰੀ ਸਕਿਨ ਨੂੰ ਸੂਟ ਕਰਦਾ ਹੈ। ਮਤਲਬ ਕਿ ਉਹ ਹਰ ਪ੍ਰਕਾਰ ਦੀ ਸਕਿਨ ਨੂੰ ਸੂਟ ਕਰ ਜਾਂਦਾ ਹੈ, ਕੋਈ ਵੀ ਲਗਾ ਸਕਦਾ ਹੈ। scrub ਵੀ ਉਹਦਾ ਲਗਾਓ, ਪੈਕ ਵੀ ਉਹਦਾ ਲਗਾਓ। ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਕਿਹੜਾ scrub ਹੈ ਜਿਹੜਾ ਮੈਂ ਇਸਤੇਮਾਲ ਕਰਦੀ ਹਾਂ। ਵੀਡੀਓ ਤੁਸੀਂ ਪੂਰੀ ਦੇਖਿਓ ਕਿਉਂਕਿ ਅਧੂਰੀ ਜਾਣਕਾਰੀ ਜਿਹੜੀ ਹੁੰਦੀ ਹੈ ਉਹ ਚੰਗੀ ਨਹੀਂ ਹੁੰਦੀ। ਵੀਡੀਓ ਪੂਰੀ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲੇਗਾ ਵੀ ਕਿਸ ਚੀਜ਼ ਦਾ ਕਿਵੇਂ scrub ਉਹ ਬਣਾਇਆ ਜਾਂਦਾ ਹੈ। ਬਹੁਤ ਆਸਾਨ scrub ਹੈ, ਬਹੁਤ ਹੀ ਵਧੀਆ ਹੈ ਸਕਿਨ ਲਈ, ਇੰਨਾ ਵਧੀਆ, ਇੰਨਾ ਨਿਖਾਰ ਦਿੰਦਾ ਹੈ ਨਾ ਉਹ scrub, ਬਹੁਤ ਹੀ ਵਧੀਆ, ਕਿਸੇ ਵੀ ਪ੍ਰਕਾਰ ਦੀ ਕੋਈ ਹਾਨੀ ਨਹੀਂ ਹੈਗੀ। ਆਪਾਂ ਜਿਹੜੇ ਕੈਮੀਕਲ ਵਾਲੇ ਜਿਹੜੇ ਉੱਦਾਂ ਲੈ ਕੇ ਆਉਂਦੇ ਆਪਾਂ ਬਾਜ਼ਾਰੋਂ scrub, ਕਈ ਵਾਰ ਉਹਨਾਂ ਨੂੰ ਆਪਾਂ ਜਦੋਂ ਮਸਾਜ ਕਰਦੇ ਆਪਣੇ ਰੈਸ਼ਿਸ਼ ਪੈ ਜਾਂਦੇ ਆ ਜਾਂ ਰੈੱਡ ਰੈੱਡ ਹੋ ਜਾਂਦੀ ਹੈ ਆਪਣੀ ਸਕਿਨ ਤੇ ਕਾਫੀ ਪ੍ਰਕਾਰ ਦੀ ਪ੍ਰੋਬਲਮ ਜਿਹੜੀ ਹੈ ਉਹਦੇ ਨਾਲ ਹੋ ਜਾਂਦੀ ਹੈ, ਹਨਾ। ਤੇ ਜਿਹੜੇ ਮਹਿੰਗੇ ਮਹਿੰਗੇ ਪ੍ਰੋਡਕਟ ਨੇ ਉਹ ਆਪਾਂ ਮਿਡਲ ਕਲਾਸ ਵਾਲੇ ਜਲਦੀ ਕਿਤੇ ਲੈਂਦੇ ਨਹੀਂ ਹੈਗੇ, ਹਨਾ। ਜਿਹੜੇ ਫਿਰ ਸਸਤੇ ਲੈ ਲੈਂਦੇ ਆ ਉਹ ਆਪਣੀ ਸਕਿਨ ਨੂੰ ਖਰਾਬ ਕਰ ਦਿੰਦੇ ਆ। ਤੇ ਉਹਨਾਂ ਲਈ ਮੈਂ ਇੱਕ scrub ਲੈ ਕੇ ਆਈ ਹਾਂ ਜਿਹੜਾ ਮੈਂ ਇਸਤੇਮਾਲ ਕਰਦੀ ਹਾਂ। ਤੇ ਆਹ ਦੇਖੋ, ਇਹ ਹੈਗੇ ਨੇ ਓਟਸ ਜਿਹੜੇ ਆਪਾਂ ਆਮ ਨੋਰਮਲੀ ਖਾਂਦੇ ਆ, ਇਹ ਵਾਲੇ ਓਟਸ ਨੇ। ਇਹ ਮੈਂ ਆਪਣੇ weight loss ਵਾਸਤੇ ਇਹੀ ਖਾਂਦੀ ਹਾਂ, ਸ਼ੁਰੂ ਤੋਂ ਇਸਤੇਮਾਲ ਕਰਦੀ ਹਾਂ। ਜਿਹੜਾ ਸਵੇਰੇ ਮੇਰਾ ਬ੍ਰੇਕਫਾਸਟ ਹੁੰਦਾ ਨਾ ਉਹ ਓਟਸ ਦਾ ਹੀ ਹੁੰਦਾ ਹੈ, ਇਸ ਕਰਕੇ ਹੀ ਮੇਰਾ ਜਿਹੜਾ ਵਜ਼ਨ ਹੈ ਮੇਨਟੇਨ ਹੈ। ਤੇ ਨਾਲੇ ਤੁਹਾਨੂੰ ਇੱਕ ਆਹ ਵਾਲੀ ਦੱਸਦਾ ਟ੍ਰਿਕ ਜਿਹੜੇ weight ਘਟਾਉਣਾ ਚਾਹੁੰਦੇ ਨੇ। ਔਰ ਇਹਦਾ scrub ਇਹ ਦੇਖੋ, ਇਹ ਓਟਸ ਨੇ ਇੱਦਾਂ ਦੇ, ਦੇਖੋ। ਤੇ ਤੁਸੀਂ ਕੀ ਕਰਨਾ ਹੈ, ਇਹ ਓਟਸ ਆਹ ਦੇਖੋ, ਇਹ ਦੇਖੋ, ਇਹ ਮੈਂ ਭੇ ਕੇ ਰੱਖੇ ਹੋਏ ਸੀ, ਦੇਖੋ ਕਿੱਦਾਂ ਭੇ ਆ ਮੈਂ।
ਦੇਖੋ, ਇਸ ਤਰੀਕੇ ਨਾਲ ਇਹ ਵਾਲੇ ਓਟਸ ਨੇ ਆਪਾਂ ਇੱਦਾਂ ਲੈ ਲੈਣਾ, ਇੱਕ ਚਮਚ ਵੱਡਾ ਲੈ ਲੈਣਾ, ਚਾਹੇ ਤੁਸੀਂ ਮਿਕਸੀ ਗ੍ਰਾਈਂਡ ਵਿੱਚ ਪਾਊਡਰ ਬਣਾ ਕੇ ਰੱਖ ਲਓ ਤੇ ਇੱਦਾਂ ਦੁੱਧ ਵਿੱਚ ਇਹਨੂੰ ਭੇ ਕੇ ਰੱਖ ਦੇਣਾ। ਅਗਰ ਤੁਸੀਂ ਤੁਹਾਨੂੰ ਜਲਦੀ ਜ਼ਿਆਦਾ ਹੈ ਤੇ ਦੁੱਧ ਨੂੰ ਥੋੜ੍ਹਾ ਕੋਸਾ ਕਰ ਲਓ, ਫਿਰ ਜਲਦੀ ਜਲਦੀ scrub ਜਿਹੜਾ ਬਣ ਕੇ ਰੈਡੀ ਹੋ ਜਾਵੇਗਾ। ਫਿਰ ਜਿੱਦਾਂ ਮਰਜ਼ੀ ਤੁਸੀਂ ਇਸਤੇਮਾਲ ਕਰ ਸਕਦੇ ਹੋ।
ਚਮਚਾ ਮਿੰਟੋ ਮਿੰਟ ਹੀ ਜਿਹੜਾ scrub ਬਣ ਕੇ ਰੈਡੀ ਹੋ ਜਾਂਦਾ। ਨਹੀਂ ਤਾਂ ਆਪਾਂ ਨੋਰਮਲੀ ਇਹਨਾਂ ਨੂੰ ਭੇ ਕੇ ਰੱਖੀਏ ਥੋੜ੍ਹਾ ਕੁ ਟਾਈਮ, ਦਸ ਕੁ ਮਿੰਟ, ਤੇ ਇਹ scrub ਜਿਹੜਾ ਰੈਡੀ ਹੋ ਜਾਂਦਾ ਹੈ। ਇਹਦੇ ਵਿੱਚ ਹੋਰ ਕੁਛ ਨਹੀਂ ਮਿਲਾਇਆ, ਸਿਰਫ ਦੁੱਧ ਔਰ ਓਟਸ ਨੇ। ਸਕਿਨ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਚਿਹਰੇ ਨੂੰ ਸਾਫ਼ ਕਰ ਲੈਣਾ, ਕੋਈ ਵੀ ਜਿਹੜਾ ਆਪਾਂ ਫੇਸ ਵਾਸ਼ ਇਸਤੇਮਾਲ ਕਰਦੇ ਹਾਂ ਉਹਦੇ ਨਾਲ ਆਪਾਂ ਜਿਹੜੀ ਸਕਿਨ ਹੈ ਸਾਫ਼ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਦਾਂ ਲਗਾਉਣੇ ਆ। ਇਹ ਇੰਨਾ ਵਧੀਆ scrub, ਕਦੇ ਤੁਸੀਂ ਇਸਤੇਮਾਲ ਕਰਕੇ ਦੇਖਿਓ, ਛਾਈਆਂ ਵਾਸਤੇ, ਪਿਗਮੈਂਟੇਸ਼ਨ ਵਾਸਤੇ, ਹਰ ਪ੍ਰਕਾਰ ਦੀ ਜਿਹੜੀ ਵੀ ਕੋਈ ਵੀ ਪ੍ਰੋਬਲਮ ਹੁੰਦੀ ਸਕਿਨ ਤੇ, ਸਾਰਿਆਂ ਤੇ ਸੂਟ ਕਰਦੀ ਹੈ। ਖਾਸ ਕਰਕੇ ਤੁਸੀਂ ਨਾ ਸਰਦੀਆਂ ਵਿੱਚ, ਹੁਣ ਜਿਵੇਂ ਸਰਦੀਆਂ ਸਟਾਰਟ ਹੋ ਗਈਆਂ ਨੇ, ਤੇ ਇਹ ਵਾਲਾ scrub ਇਸਤੇਮਾਲ ਕਰਿਆ ਕਰੋ। ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਇੰਨਾ ਵਧੀਆ scrub ਹੈ, ਇੰਨੀ ਵਧੀਆ ਸਕਿਨ ਹੋ ਜਾਂਦੀ ਇਹਦੇ ਨਾਲ। ਇੱਕ ਵਾਰੀ ਮੈਂ ਪਹਿਲਾਂ ਵੀ ਦੱਸਿਆ ਸੀ ਤਾਂ ਉਦੋਂ ਕਮੈਂਟ ਆਏ ਸੀ, ਕਹਿੰਦੇ ਸੀ ਓਟਸ ਕੀ ਹੁੰਦੇ ਨੇ, ਕਈਆਂ ਨੂੰ ਓਟਸ ਦਾ ਨਹੀਂ ਪਤਾ ਹੈਗਾ। ਇਹ ਆਪਾਂ ਨੂੰ ਕਿਤੇ ਵੀ ਬੇਕਰੀ 'ਚ ਮਿਲ ਜਾਂਦੇ, ਕਿਤੇ ਵੀ ਆਪਾਂ ਕਰਿਆਨੇ ਸਟੋਰ 'ਚੋਂ ਜਿੱਥੋਂ ਆਪਾਂ ਰਾਸ਼ਨ ਲੈਂਦੇ ਹਾਂ ਉੱਥੋਂ ਮਿਲ ਜਾਂਦੇ ਆ। ਅੱਸੀ ਰੁਪਏ ਦਾ ਪੈਕਟ ਹੁੰਦਾ ਹੈ। ਇੱਕ ਹੁੰਦੇ ਆ ਮਸਾਲਾ ਓਟਸ, ਇੱਕ ਹੁੰਦੇ ਸਿੰਪਲ ਓਟਸ। ਤੁਸੀਂ ਲੈਣੇ ਆ ਸਿੰਪਲ ਓਟਸ, ਮਸਾਲਾ ਓਟਸ ਨਹੀਂ ਲੈਣੇ ਹੈਗੇ, ਜਿਹੜੇ ਸਿੰਪਲ ਹੁੰਦੇ ਆ ਉਹ ਲੈਣੇ ਆ। ਤੇ ਇਹਨੂੰ ਤੁਸੀਂ ਦਸ ਮਿੰਟ ਇੱਦਾਂ ਨਾ ਲਗਾ ਕੇ ਛੱਡ ਵੀ ਸਕਦੇ ਹੋ ਤੇ ਉਸ ਤੋਂ ਬਾਅਦ ਵੀ ਇਹਦੀ ਚੰਗੀ ਤਰ੍ਹਾਂ ਮਸਾਜ ਕਰ ਸਕਦੇ ਹੋ। ਇੰਨਾ ਵਧੀਆ ਚਿਹਰਾ ਹੋ ਜਾਂਦਾ, ਬਹੁਤ ਹੀ ਵਧੀਆ। ਇਹ ਵਾਲਾ scrub ਤੇ ਮੇਰਾ ਫੇਵਰੇਟ scrub ਹੈ, ਤੁਸੀਂ ਦੇਖ ਸਕਦੇ ਹੋ, ਦੇਖ ਲਓ, ਇਹਦੇ ਨਾਲ ਇੰਨਾ ਵਧੀਆ ਚਿਹਰੇ ਤੇ ਗਲੋ ਆਉਂਦਾ ਬਹੁਤ ਜ਼ਿਆਦਾ। ਦੇਖ ਲਓ, ਵਿਦਆਊਟ ਫਿਲਟਰ ਤੁਹਾਡੇ ਸਾਹਮਣੇ ਲਗਾ ਰਹੀ ਹਾਂ। ਇੱਕ ਪਰਸੋਂ ਚੌਥ ਸ਼ਾਇਦ ਕਮੈਂਟ ਆਇਆ, ਕਹਿੰਦੇ ਤੁਸੀਂ ਫਿਲਟਰ ਲਾਇਆ ਹੋਇਆ ਹੈ। ਜਿੱਥੇ ਲਗਾਉਣਾ ਪੈਂਦਾ ਉੱਥੇ ਲਗਾਉਣਾ ਪੈਂਦਾ, ਕਿਉਂਕਿ ਕਈ ਵਾਰ ਹਨੇਰਾ ਜਿਹਾ ਹੁੰਦਾ, ਲਾਈਟ ਨਹੀਂ ਹੁੰਦੀ, ਉੱਥੇ ਥੋੜ੍ਹਾ ਇਸਤੇਮਾਲ ਕਰਨਾ ਪੈਂਦਾ, ਨਹੀਂ ਤਾਂ ਆਪਾਂ ਨੋਰਮਲ ਹੀ ਵੀਡੀਓ ਬਣਾਉਂਦੇ ਹਾਂ। ਦੇਖੋ, ਇੰਨਾ ਵਧੀਆ, ਇੰਨਾ ਮਤਲਬ ਕਿ ਇਹ scrub ਜਿਹੜਾ ਇੰਨਾ ਚਿਹਰੇ ਨੂੰ ਮਤਲਬ ਕਿ ਵਧੀਆ ਲੱਗਦਾ ਹੈ ਨਾ, ਬਹੁਤ ਹੀ ਮੱਖਣ ਵਾਂਗੂ ਸਕਿਨ ਹੋ ਜਾਂਦੀ, ਬਹੁਤ ਵਧੀਆ ਹੈ ਓਟਸ ਵਾਲਾ ਸਕਿਨ scrub. ਚੰਗੀ ਤਰ੍ਹਾਂ ਤੁਸੀਂ ਜਦੋਂ ਨਹਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਗਰਦਨ ਤੇ, ਆਪਣੇ ਬਾਜੂ ਤੇ, ਸਾਰੇ ਬੋਡੀ ਤੇ ਵੀ ਕਰ ਸਕਦੇ ਤੁਸੀਂ। ਜਿਨ੍ਹਾਂ ਦੇ ਨਾ ਉਹ ਹੋਏ ਹੁੰਦੇ ਨੇ, ਜਿਵੇਂ ਗੱਡੇ 'ਚ ਪਏ ਹੁੰਦੇ ਆ ਨਾ, ਓਪਨ ਪੋਰਸ ਜਿਹੜੇ ਹੁੰਦੇ ਨੇ ਕਈਆਂ ਦੇ, ਉਹ ਸਕਿਨ ਗੰਦੀ ਜਿਹੀ ਲੱਗਦੀ ਜਦੋਂ ਓਪਨ ਪੋਰਸ ਹੁੰਦੇ ਆ। ਇਹ ਜਦੋਂ ਇਸਤੇਮਾਲ ਕਰਨਾ ਸ਼ੁਰੂ ਕਰ ਦੋਗੇ ਨਾ, ਓਪਨ ਪੋਰਸ ਵੀ ਤੁਹਾਡੇ ਬਿਲਕੁਲ ਠੀਕ ਹੋ ਜਾਣਗੇ। ਇਹ ਤੁਸੀਂ ਡੇਲੀ ਵੀ ਕਰ ਸਕਦੇ ਹੋ, ਇਹਦਾ ਕੋਈ ਵਿਗਾੜ ਨਹੀਂ ਹੈਗਾ। ਡੇਲੀ ਵੀ ਤੁਸੀਂ ਜਦੋਂ ਸਵੇਰੇ ਸਵੇਰੇ ਆਪਣਾ ਫੇਸ ਵਾਸ਼ ਕਰਦੇ ਹੋ ਉਸ ਟਾਈਮ ਵੀ ਕਰ ਸਕਦੇ ਹੋ। ਮੇਰੀ ਵੀਡੀਓ ਥੋੜ੍ਹੀ ਹੁੰਦੀ, ਛੋਟੀ ਹੁੰਦੀ ਹੈ, ਪੂਰੀ ਦੇਖ ਲਿਆ ਕਰੋ, ਤੁਹਾਡੇ ਫਾਇਦੇ ਦੀ ਹੈ, ਕੋਈ ਇਹ ਨਹੀਂ ਹੈਗਾ ਕਿ ਫਾਇਦਾ ਨਹੀਂ ਕਰੋਗੇ, ਇਸਤੇਮਾਲ ਕਰਿਆ ਕਰੋ ਜ਼ਰੂਰ। ਤੇ ਪਰਸੋਂ ਮੈਂ ਵੀਡੀਓ 'ਚ ਦੱਸਿਆ ਸੀਗਾ ਇੱਕ ਮਲੇਠੀ ਦਾ ਫੇਸ ਪੈਕ, ਉਹ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਵੀਡੀਓ ਨੂੰ। ਤੇ ਉਹ ਵਾਕਿਆ ਹੀ ਉਹਦਾ ਫੇਸ ਪੈਕ ਤੁਸੀਂ ਲਗਾਓਗੇ ਨਾ ਮਲੇਠੀ ਦਾ, ਜਿਹੜੀ ਜਿਹੜੀ ਚੀਜ਼ਾਂ ਮੈਂ ਦੱਸੀਆਂ ਡਿਸਕ੍ਰਿਪਸ਼ਨ ਵਿੱਚ ਮੈਂ ਲਿਖ ਦਿੰਦੀ ਹੁੰਦੀ ਹਾਂ, ਇਹਦੇ ਡਿਸਕ੍ਰਿਪਸ਼ਨ ਵਿੱਚ ਵੀ ਮੈਂ ਲਿਖ ਦਾਂਗੀ, ਉੱਦਾਂ ਹੀ ਇਸਤੇਮਾਲ ਕਰਿਆ ਕਰੋ, ਬਹੁਤ ਵਧੀਆ। ਲਓ ਜੀ, ਮੈਂ ਹੁਣ ਪੰਜ ਕੁ ਮਿੰਟ ਹੋਰ ਕਰਾਂਗੀ, ਫਿਰ ਮੈਂ ਨਾ ਫੇਸ ਵਾਸ਼ ਕਰ ਆਉਂਦੀ ਹਾਂ, ਫਿਰ ਤੁਸੀਂ ਦੇਖਿਓ। ਤਾਂ ਹਾਂਜੀ, ਲਓ ਜੀ, ਮੈਂ ਫੇਸ ਵਾਸ਼ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਨਿਖਾਰ ਆ ਜਾਂਦਾ ਇਹਦੇ ਨਾਲ, ਬਹੁਤ ਹੀ ਵਧੀਆ। ਤੇ ਆਪਣੇ ਜਿਹੜੇ ਹੋਠ ਨੇ ਨਾ, ਉਹ ਵੀ ਪਿੰਕ ਹੋਣਾ ਸ਼ੁਰੂ ਹੋ ਜਾਂਦੇ ਨੇ। ਦੇਖ ਲਓ, ਬਹੁਤ ਵਧੀਆ scrub ਹੈ, ਫੇਸ ਇੱਕਦਮ ਕਲੀਨ ਹੋ ਜਾਂਦਾ, ਬਹੁਤ ਹੀ ਵਧੀਆ ਹੋ ਜਾਂਦਾ ਹੈ। ਜਿਹੜੀ ਵੀ ਡੈਡ ਸਕਿਨ ਹੁੰਦੀ ਹੈ ਰਿਮੂਵ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਇਹਨੂੰ ਡੇਲੀ ਕਰ ਸਕਦੇ ਹੋ, ਠੀਕ ਹੈ, ਕਿ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਕਿ ਵੀ ਡੇਲੀ ਕਰਨ ਨਾਲ ਕੋਈ ਨੁਕਸਾਨ ਹੋਵੇਗਾ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਲਾਈਵ ਪ੍ਰੂਫ ਆਪਾਂ scrub ਜਿਹੜਾ ਕਰਕੇ ਦਿਖਾਇਆ। ਇੱਕ ਵਾਰ ਫਿਰ ਦੱਸ ਦਿੰਦੀ, ਇਹ ਵਾਲੇ ਓਟਸ ਨੇ, ਇਹ ਵਾਲੇ ਲੈਣੇ ਆ, ਮਸਾਲਾ ਓਟਸ ਨਹੀਂ ਲੈਣੇ ਹੈਗੇ, ਇਹ ਵਾਲੇ ਲੈਣੇ ਆ। ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਲਾਈਕ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਫਿਰ ਮਿਲਾਂਗੇ ਇੱਕ ਨਈ ਵੀਡੀਓ ਲੈ ਕੇ। ਹੁਣ ਮੈਂ ਵੀਡੀਓ ਲੈ ਕੇ ਆਵਾਂਗੀ ਜਿਹੜੇ ਜਿਨ੍ਹਾਂ ਦੇ ਹੇਅਰ ਰਿਮੂਵ ਨਹੀਂ ਨਾ ਹੁੰਦੇ। ਕਾਫੀ ਕੁਝ ਵੈਸੇ ਮੈਂ ਦੱਸਿਆ ਸੀਗਾ ਤੇ ਪਰ ਮਤਲਬ ਕਿ ਕਹਿੰਦੇ ਸਾਡੇ ਫਰਕ ਨਹੀਂ ਪਿਆ। ਇੱਕ ਆਪਾਂ ਵਧੀਆ ਰੈਮਡੀ ਦੱਸਾਂਗੇ ਕਿ ਜਿਨ੍ਹਾਂ ਦੇ ਨਹੀਂ ਫਰਕ ਪੈਂਦਾ, ਕਿਉਂਕਿ ਕਈ ਹੁੰਦਾ ਮੋਟੇ ਮੋਟੇ ਹੁੰਦੇ ਆ ਨਾ ਵਾਲ, ਉਹ ਜਲਦੀ ਰਿਮੂਵ ਨਹੀਂ ਹੁੰਦੇ। ਤੇ ਚਲੋ ਜੀ, ਆਪਾਂ ਫਿਰ ਮਿਲਾਂਗੇ ਇੱਕ ਨਈ ਵੀਡੀਓ ਨਾਲ। ਸੀਜ਼ਰ ਆ ਗਿਆ ਅੰਦਰ, ਸੀਜ਼ਰ ਚੱਲ। ਚਲੋ ਜੀ, ਫਿਰ ਮਿਲ ਗਿਆ, ਬਾਏ।